ਬੋਲੀਏ ਜਗਤ ਗੁਰੂ ਭਗਵਾਨ ਸ਼੍ਰੀ ਚੰਦਰ ਮਹਾਰਾਜ ਕੀ ਜੈ। ਆਓ ਅੱਜ ਤੁਹਾਨੂੰ ਦਰਸ਼ਨ ਕਰਵਾਉਣੇ ਆ ਬਹੁਤ ਹੀ ਪਵਿੱਤਰ ਅਸਥਾਨ ਉਦਾਸੀਨ ਆਸ਼ਰਮ ਡੇਰਾ ਬਾਬਾ ਗਿਆਨਦਾਸ ਜੀ ਮਹਾਰਾਜ, ਪਿੰਡ ਸਿੰਘਪੁਰਾ, ਜ਼ਿਲ੍ਹਾ ਸਿਰਸਾ, ਹਰਿਆਣਾ, ਜਿੱਥੇ ਬ੍ਰਹਮਲੀਨ ਸ਼੍ਰੀਮਾਨ ਮਹੰਤ ਬਲਰਾਮ ਦਾਸ ਮਹਾਰਾਜ ਜੀ ਦੇ ਆਸ਼ੀਰਵਾਦ ਸਦਕਾ ਪੂਰਨਮਾਸ਼ੀ ਦਾ ਦਿਹਾੜਾ ਬਹੁਤ ਹੀ ਸ਼ਰਧਾ ਨਾਲ ਮਨਾਇਆ ਗਿਆ। ਅਸਥਾਨ ਦੇ ਮੌਜੂਦਾ ਗੱਦੀ ਨਸ਼ੀਨ ਸ਼੍ਰੀਮਾਨ Mhant Akal Dass Ji ਅਤੇ ਸੇਵਾਦਾਰ ਸ਼੍ਰੀ ਹਰੀਦੇਵ ਪੰਨਾ ਬਰਾੜ Jatt Jotshi Singhpura ਦੀ ਦੇਖ ਰੇਖ ਹੇਠ ਸਮੂਹ ਸੰਗਤ ਦੇ ਸਹਿਯੋਗ ਨਾਲ ਕਰਵਾਏ ਗਏ ਇਸ ਮਹੀਨਾਵਾਰ ਸਮਾਗਮ ਮੌਕੇ ਆਰੰਭ ਕੀਤੇ ਪਾਠਾਂ ਦੀ ਲੜੀ ਦੇ ਭੋਗ ਪਾਏ ਗਏ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਪੁੱਜ ਕੇ ਅਸਥਾਨ ਤੇ ਨਤਮਸਤਕ ਹੋਈਆਂ ਤੇ ਆਪਣਾ ਜੀਵਨ ਸਫਲਾ ਕੀਤਾ। ਪ੍ਰਸਿੱਧ ਕਵੀਸ਼ਰ ਜਥਾ ਗੋਲਡ ਮੈਡਲਿਸਟ ਮਾਸਟਰ ਭੀਮ ਮੌੜ ਨੇ ਲੰਬਾ ਸਮਾਂ ਸੰਤਾਂ ਦੀ ਮਹਿਮਾ ਦਾ ਗੁਣਗਾਨ ਕੀਤਾ।
ਜੇ ਤੂੰ ਦੁਨੀਆ ਤੋਂ ਕੁਝ ਖੱਟਣਾ ਏ, ਇਸ ਦਰ ਤੇ ਆ ਕੇ ਦੇਖ ਜਰਾ। ਜੇ ਤੂੰ ਦੁਨੀਆ ਤੋਂ ਕੁਝ ਖੱਟਣਾ ਏ, ਇਸ ਦਰ ਤੇ ਆ ਕੇ ਵੇਖ ਜਰਾ। ਜੇ ਤੂੰ ਦੁਨੀਆ ਤੋਂ ਕੁਝ ਖੱਟਣਾ ਏ,
ਇਸ ਦਰ ਤੇ ਆ ਕੇ ਵੇਖ ਜਰਾ।
ਜੇ ਤੂੰ ਦੁਨੀਆ
ਤੋਂ ਕੁਝ ਖੱਟਣਾ ਏ, ਇਸ ਦਰ ਤੇ ਆ ਕੇ ਵੇਖ ਜਰਾ।
ਅੱਖੀਆਂ ਵਿੱਚ ਬਾਬੇ ਨਾਨਕ ਦੀ ਤਸਵੀਰ ਵਸਾ ਕੇ ਵੇਖ ਜਰਾ। ਅੱਖੀਆਂ ਵਿੱਚ ਬਾਬੇ ਨਾਨਕ ਦੀ ਤਸਵੀਰ ਵਸਾ ਕੇ ਵੇਖ ਜਰਾ। ਅੱਖੀਆਂ ਵਿੱਚ ਬਾਬੇ ਨਾਨਕ ਦੀ
ਤਸਵੀਰ ਵਸਾ ਕੇ ਵੇਖ ਜਰਾ। ਅੱਖੀਆਂ ਵਿੱਚ ਬਾਬੇ ਨਾਨਕ ਦੀ ਤਸਵੀਰ ਵਸਾ ਕੇ ਵੇਖ ਜਰਾ।
ਜੇ ਤੂੰ ਦੁਨੀਆ ਤੋਂ ਕੁਝ ਖੱਟਣਾ ਏ, ਇਸ ਦਰ ਤੇ ਆ ਕੇ ਵੇਖ ਜਰਾ। ਜੇ ਤੂੰ ਦੁਨੀਆ ਤੋਂ ਕੁਝ ਖੱਟਣਾ ਏ, ਇਸ ਦਰ ਤੇ ਆ ਕੇ ਵੇਖ ਜਰਾ। ਵਿਗੜੀ ਹੋਈ ਕਿਸਮਤ ਬਣਨੇ ਨੂੰ ਇੱਥੇ ਇੱਕ ਵੀ ਪਲ ਨਹੀਂ ਲੱਗਦਾ।
ਹੋਈ ਕਿਸਮਤ ਬਣਨੇ ਨੂੰ ਇੱਥੇ ਇੱਕ ਵੀ ਪਲ ਨਹੀਂ ਲੱਗਦਾ।
ਵਿਗੜੀ ਹੋਈ ਕਿਸਮਤ ਬਣਨੇ ਨੂੰ ਇੱਥੇ ਇੱਕ ਵੀ ਪਲ।
ਰਾਮ ਤੇ ਜਾਨ। ਹਰ ਜਨ ਹਰ ਅੰਤਰ ਨਹੀਂ, ਨਾਨਕ ਸਾਚੀ ਮਾਨ। ਮਨ ਮਾਇਆ ਮੈਂ ਫਦ ਰਹਿਓ, ਬਿਸਰਿਓ ਗੋਵਿੰਦ ਨਾਮ। ਕਹੋ ਨਾਨਕ ਬਿਨ ਹਰ ਭਜਨ, ਜੀਵਨ ਕਉਨੇ ਕਾਮ। ਪਰਾਨੀ ਰਾਮ ਨਾ ਚੇਤਈ, ਮਦ ਮਾਇਆ ਕੈ ਅੰਧ। ਕਹੋ ਨਾਨਕ ਹਰ ਭਜਨ ਬਿਨ, ਪਰਤ ਤਾਹੀ ਜਮ ਫੰਦ। ਸੁਖ ਮੈਂ ਬਹੁ ਸੰਗੀ ਭਈ, ਦੁਖ ਮੈਂ ਸੰਗ ਨ ਕੋਈ। ਕਹੋ ਨਾਨਕ ਹਰ ਭਜ ਮਨਾ, ਅੰਤ ਸਹਾਈ ਹੋਈ। ਜਨਮ ਜਨਮ ਭਰਮਤ ਫਿਰਿਓ, ਮਿਟਿਓ ਨ ਜਮ ਕੋ ਤਰਾਸ। ਕਹੋ ਨਾਨਕ ਹਰ ਭਜ ਮਨਾ, ਨਿਰਭੈ ਪਾਵਹਿ ਵਾਸ। ਜਤਨ ਬਹੁਤ ਮੈਂ ਕਰ ਰਹਿਓ, ਮਿਟਿਓ ਨ ਮਨ ਕੋ ਮਾਨ। ਦੁਰਮਤ ਸਿਉ ਨਾਨਕ ਫਦਿਓ, ਰਾਖ ਲੇਹੁ ਭਗਵਾਨ।
ਬਾਲ ਜਵਾਨੀ ਅਰ ਬਿਰਧ ਪੁਨ, ਤੀਨ ਅਵਸਥਾ ਜਾਨ। ਕਹੋ ਨਾਨਕ ਹਰ ਭਜਨ ਬਿਨ, ਬਿਰਥਾ ਸਭ ਹੀ ਮਾਨ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਪੂਜਨੀਕ ਮੌਜੂਦਾ ਗੱਦੀ ਨਸ਼ੀਨ ਸ਼੍ਰੀਮਾਨ ਇੱਕ ਸੌ ਅੱਠ ਮਹੰਤ ਕਰਮ ਯੋਗੀ ਨਿਮਰਤਾ ਦੇ ਪੁੰਜ ਸਵਾਮੀ ਅਕਾਲ ਦਾਸ ਜੀ ਮਹਾਰਾਜ, ਜਿਨ੍ਹਾਂ ਦੀ ਦੇਖ ਰੇਖ 'ਚ ਇਹ ਹਰ ਮਹੀਨੇ ਸਮਾਗਮ ਹੁੰਦਾ ਹੈ, ਸੰਤ ਜਨ ਆਉਂਦੇ ਨੇ, ਦਰਸ਼ਨ ਆਪਾਂ ਪਾਉਂਦੇ ਹਾਂ, ਬੜੀ ਸੰਗਤ ਜੁੜਦੀ ਹੈ।
ਆਓ ਸਾਨੂੰ ਜੱਟ ਜੋਤਸ਼ੀ ਜੀ ਨੇ, ਜੋ ਸਰਬ ਮਾਨਿਆ ਨੇ, ਜੋ ਭਾਰਤ ਦੇ ਸਾਧੂਆਂ ਵਿੱਚ ਵਿਖਿਆਤ ਨੇ, ਐਸਾ ਕੋਈ ਸਾਧੂ ਨਹੀਂ, ਕੋਈ ਮਹੰਤ ਨਹੀਂ, ਮੰਡਲੇਸ਼ਵਰ ਮਹਾਮੰਡਲੇਸ਼ਵਰ ਨਹੀਂ, ਸ਼੍ਰੀ ਮਹੰਤ ਨਹੀਂ, ਜੋ ਆਪਣੇ ਸਿੰਘਪੁਰ ਵਾਲੇ ਆਪ ਦੀ ਨਗਰੀ ਵਾਲੇ ਜੱਟ ਜੋਤਸ਼ੀ ਨੂੰ ਨਾ ਜਾਣਦਾ ਹੋਵੇ। ਉਹਨਾਂ ਨੇ ਸਾਨੂੰ ਇੱਥੇ ਦੀ ਸੇਵਾ ਦਾ ਵਚਨ ਕੀਤਾ, ਅਸੀਂ ਹਾਜ਼ਰ ਹਾਂ। ਆਹ ਸ਼ਬਦ ਸੁਣਿਓ ਜਾਲੀ 'ਚ। ਹਮ ਸੰਤਨ ਕੀ ਸ਼ਰਨ, ਹਮ ਸੰਤਨ ਸਿਉ ਮਨ ਆਈ, ਪੂਰਬ ਲਿਖਿਆ ਵਾਲੀ ਕੱਚੀ ਬਾਣੀ ਕੱਚਿਆਂ ਨੂੰ ਫਾਉਂਦੀ ਐ, ਕੱਚਿਆਂ ਨੂੰ ਫਾਉਂਦੀ ਐ।
ਜਿਹਨੇ ਓੰਕਾਰ ਪਾਤਾ, ਚਾਰੇ ਵੇਦਾਂ ਦਾ ਗਿਆਤਾ। ਹਾਂ, ਓੰਕਾਰ ਪਾਤਾ, ਚਾਰੇ ਵੇਦਾਂ ਦਾ ਗਿਆਤਾ।
ਉਹ ਪੁਰਾਣ ਤੇ ਰਾਮਾਇਣ ਗੀਤਾ ਜਾਣੇ,
ਪੜ੍ਹਿਆਂ ਨੂੰ ਪੜਾਉਣ ਵਾਸਤੇ ਆਇਆ ਗੁਰੂਆਂ ਦਾ ਗੁਰੂ ਨਾਨਕਾਣੇ, ਪੜ੍ਹਿਆਂ ਨੂੰ ਪੜਾਉਣ ਵਾਸਤੇ।
ਮਾਇਆ ਮਮਤਾ ਜਲਾ ਕੇ ਸਿਆਹੀ ਤਿਆਰ ਕਰੀਦੀ, ਭਉ ਪ੍ਰੀਤ ਦੀ ਕਲਮ ਮਸਤੀ ਚ ਫੜੀਂਦੀ।
ਬੁੱਧੀ ਕਾਗਜ਼ ਟਿਕਾ ਕੇ ਚਿੱਤ ਲੇਖਕ ਬਣਾ ਕੇ, ਬੁੱਧੀ ਕਾਗਜ਼ ਟਿਕਾ ਕੇ ਚਿੱਤ ਲੇਖਕ ਬਣਾ ਕੇ,
ਲਿਖੇ ਰਾਮ ਨਾਮ ਬਣ ਕੇ ਨਿਤਾਣੇ,
ਪੜ੍ਹਿਆਂ ਨੂੰ ਪੜਾਉਣ ਵਾਸਤੇ ਆਇਆ ਗੁਰੂਆਂ ਦਾ ਗੁਰੂ ਨਾਨਕਾਣੇ, ਪੜ੍ਹਿਆਂ ਨੂੰ ਪੜਾਉਣ ਵਾਸਤੇ।
ਹੋ ਬ੍ਰਹਮ ਗਿਆਨੀ ਬਾਲ ਨੇ ਬ੍ਰਹਮ ਵਾਕ ਬੋਲਤੇ, ਸੁਣਨ ਵਾਲਿਆਂ ਦੇ ਬਾਲ ਨੇ ਕਪਾਟ ਖੋਲਤੇ, ਜੀ ਕਪਾਟ ਖੋਲਤੇ।
ਲੋਕੋ ਨਾਨਕ ਹਕੀਮ ਕਹੇ ਮੌਲਾ ਵਾਲਾ ਭੀਮ, ਹਾਂ ਨਾਨਕ ਹਕੀਮ ਕਹੇ ਮੌਲਾ ਵਾਲਾ ਭੀਮ।
ਇਹ ਕੱਟੂ ਜਨਮਾਂ ਦੇ, ਇਹ ਕੱਟੂ ਜਨਮਾਂ ਦੇ ਰੋਗ ਪੁਰਾਣੇ,
ਪੜ੍ਹਿਆਂ ਨੂੰ ਪੜਾਉਣ ਵਾਸਤੇ ਆਇਆ ਗੁਰੂਆਂ ਦਾ ਗੁਰੂ ਨਾਨਕਾਣੇ, ਪੜ੍ਹਿਆਂ ਨੂੰ ਪੜਾਉਣ ਵਾਸਤੇ।
ਮਿੱਟੀ ਧੁੰਦ ਜੱਗ ਸਤਿਗੁਰੂ ਨਾਨਕ ਪ੍ਰਗਟ।
ਮਿੱਟੀ ਧੁੰਦ ਜੱਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਬਲੋਆ। ਅਸੀਂ ਕਪਾਲ ਮੋਚਨ ਤੇ ਮਨਾ ਕੇ ਆਏ ਜੀ ਗੁਰੂ ਨਾਨਕ ਸਾਹਿਬ ਦਾ ਇਹ ਅਵਤਾਰ ਦਿਹਾੜਾ, ਫਿਰ ਨਗਰ ਕੀਰਤਨ ਤਾਂ ਹੈਗੀ ਸੀ ਤੇ ਆਪਾਂ ਅੱਜ ਪੂਰਨਮਾਸੀ ਹੈ, ਗੁਰੂ ਨਾਨਕ ਸਾਹਿਬ ਦਾ ਉਹ ਦਿਨ ਸਾਡੇ ਯਾਦ ਆ ਗਿਆ, ਤਾਂ ਕਰਕੇ ਬਾਬਾ ਗੁਰੂ ਰਾਮਦਾਸ ਜੀ ਦੇ ਇਸ ਮਹਾਨ ਤਪੋਸਥਾਨ ਤੇ ਅੱਜ ਗੁਰੂ ਸਾਹਿਬ ਦੇ ਚਰਨਾਂ 'ਚ ਆਪਾਂ ਹਾਜ਼ਰੀ ਲਵਾਈ ਆ। ਸਾਰੇ ਗੁਰੂ ਨਾਨਕ ਸਾਹਿਬ ਨੂੰ ਯਾਦ ਕਰਕੇ, ਉਹਨਾਂ ਦੇ ਚਰਨਾਂ ਦਾ ਧਿਆਨ ਧਰ ਕੇ, ਸਾਰੇ ਮਜ਼ਹਬਾਂ ਦੇ, ਸਾਰੇ ਧਰਮਾਂ ਦੇ ਸਾਂਝੇ ਰਹਿਬਰ, ਸਾਂਝੇ ਫਕੀਰ, ਸਾਂਝੇ ਗੁਰੂ, ਗੁਰੂ ਨਾਨਕ ਸਾਹਿਬ ਨੂੰ ਯਾਦ ਕਰਕੇ ਕਹੋ ਸਤਨਾਮ ਸ਼੍ਰੀ ਵਾਹਿਗੁਰੂ। ਇੱਕ ਵਾਰ ਪਾਂਡਵਾਂ ਦਾ ਪੱਖੀ ਆ ਰਿਹਾ ਹੈ, ਮੇਰਾ ਮੇਰਾ ਤਾਂ ਵਿਰੋਧ ਹੀ ਕਰੂ, ਮੇਰਾ ਵਿਰੋਧ ਕਰੂਗਾ, ਪਾਂਡਵਾਂ ਦਾ ਪੱਖ ਕਰੂ, ਮੇਰੇ ਵਿਪੱਖ ਚ ਬੋਲੂ, ਪਾਂਡਵਾਂ ਦੇ ਪੱਖ ਚ ਬੋਲੂ, ਉਹ ਪਾਂਡਵਾਂ ਦੇ ਹਿਤੈਸ਼ੀ ਨੂੰ ਮੂੰਹ ਨਾ ਲਾਈ ਮਨਾ, ਉਹਨੂੰ ਇਹ ਨਾ ਕਹੀ ਵੀ ਮੇਰੇ ਮਹਿਲਾਂ ਚ ਆਈ, ਨਹੀਂ ਕਹਿਣਾ, ਉਹਦਾ ਬਿਨਾਂ ਬੁਲਾਏ ਤੋਂ ਹੀ ਆਉਂਦਾ ਫਿਰੂ। ਮੱਖਣੀ ਦਾ ਚੋਰ ਮੱਖਣੀ ਤੇ ਆਊਗਾ, ਛੱਤੀ ਪਕਵਾਨ ਹੋਰ ਕਿੱਥੇ ਖਾਊਗਾ। ਹੈ ਜੀ, ਬਿਨਾਂ ਹੀ ਬੁਲਾਏ ਤੋਂ ਕ੍ਰਿਸ਼ਨ ਆਊਗਾ, ਮੇਰੇ ਮਹਿਲੀ ਆਊ, ਹੋਰ ਕਿੱਥੇ ਜਾ।
ਭਗਤੀ ਦਾ ਰੰਗ ਜੀ, ਭਗਤੀ ਦਾ ਰੰਗ ਜੀ, ਮੀਰਾ ਦੇ ਰਹਿਣ ਮਾਧੋ ਅੰਗ ਸੰਗ ਜੀ, ਮਾਧੋ ਅੰਗ ਸੰਗ ਜੀ।
ਦਿਲ ਚਲੋ ਅਸ਼ਿਨਰ ਜੋਦਨ ਕਹੇ, ਗੁਰ ਜੋਦਨ ਕਹੇ, ਆਪ ਤਨ ਕਹਿਣਾ ਜਿੱਥੇ ਮਰਜੀ ਰਹੇ, ਜਿੱਥੇ ਮਰਜੀ ਰਹੇ।
ਕਹਿੰਦੇ ਬਿਨਾਂ ਹੀ ਬੁਲਾਏ ਤੋਂ ਕ੍ਰਿਸ਼ਨ ਆਊਗਾ, ਹਾਂ ਕ੍ਰਿਸ਼ਨ ਆਊਗਾ, ਮੇਰੇ ਮਹਿਲੀ ਆਊ, ਹੋਰ ਕਿੱਥੇ ਜਾਊਗਾ, ਹੋਰ ਕਿੱਥੇ ਜਾਊਗਾ।
ਜਾਣਦੇ ਨੀ ਰਾਜ ਰਾਜਿਆਂ ਦੀ ਬਾਤ ਨੂੰ, ਰਾਜਿਆਂ ਦੀ ਬਾਤ ਨੂੰ, ਮੇਰੇ ਮਹਿਲੀਂ ਆ ਗਿਆ ਰਹੂ ਰਾਤ ਨੂੰ, ਕਹਿੰਦੇ ਰਹੂ ਰਾਤ ਨੂੰ।
ਕਹਿੰਦੇ ਛੱਤੀ ਪਕਵਾਨ ਹੋਰ ਕਿੱਥੋਂ ਖਾਊਗਾ, ਹੋਰ ਕਿੱਥੋਂ ਖਾਊਗਾ, ਮੇਰੇ ਮਹਿਲੀ ਆਊ, ਹੋਰ ਕਿੱਥੇ ਜਾਊਗਾ, ਹੋਰ ਕਿੱਥੇ ਜਾਊਗਾ।
ਇਹਦੇ ਜੈਸਾ ਕੌਣ ਚਤੁਰ ਚਲਾਕ ਹੈ, ਚਤਰ ਚਲਾਕ ਹੈ, ਜੋ ਸ਼ੁਰੂ ਤੋਂ ਹੀ ਮੁੱਢ ਦਹੀਂ ਦਾ ਪਿਆ ਹੈ, ਦਹੀਂ ਦਾ ਪਿਆ ਹੈ।
ਕਹਿੰਦਾ ਮੱਖਣੀ ਦਾ ਚੋਰ ਮੱਖਣੀ ਤੇ ਆਊਗਾ, ਮੱਖਣੀ ਤੇ ਆਊਗਾ, ਮੇਰੇ ਮਹਿਲੀ ਆਊ, ਹੋਰ ਕਿੱਥੇ ਜਾਊਗਾ, ਹੋਰ ਕਿੱਥੇ ਜਾਊਗਾ।
ਸ਼ਕਲ ਸੁਹਾਣਾ, ਉਹ ਸ਼ਕਲ ਗੋਆਲ ਅਕਲ ਸੁੰਦਰ ਹੈ, ਉਹ ਕਹਿੰਦੇ ਸ਼ਕਲ ਸੁੰਦਰ ਅਕਲ ਗੋਆਲ ਹੈ, ਅਕਲ ਗੋਆਲ ਹੈ, ਬੰਸੀ ਲੈ ਕੇ ਨੱਚਣ ਨਚਾਉਣ ਵਾਲਾ ਹੈ, ਇਹ ਨਚਾਉਣ ਵਾਲਾ ਹੈ।
ਆ ਕੇ ਆ ਕੇ ਮੱਲੋ ਮੱਲੀ ਬੰਸਰੀ ਵਜਾਊਗਾ, ਬੰਸਰੀ ਵਜਾਊਗਾ, ਮੇਰੇ ਮਹਿਲੀ ਆਊ, ਹੋਰ ਕਿੱਥੇ ਜਾਊਗਾ, ਹੋਰ ਕਿੱਥੇ ਜਾਊਗਾ।
ਕਹਿੰਦੇ ਅਣਜਾਣ ਭਗਵਾਨ ਇਸ ਨੂੰ, ਭਗਵਾਨ ਇਸ ਨੂੰ, ਭੀਸ਼ਮ ਦਰੋਣ ਪੁੱਜ ਜਾਣ ਇਸ ਨੂੰ, ਪੁੱਜ ਜਾਣ ਇਸ ਨੂੰ।
ਕਹਿੰਦੇ ਸੁਬਾਹ ਦੀ ਸਭਾ 'ਚ ਕੋਈ ਜਾਦੂ ਪਾਊਗਾ, ਕੋਈ ਜਾਦੂ ਪਾਊਗਾ, ਮੇਰੇ ਮੇਲੀ ਆਊ ਹੋਰ ਕਿੱਥੇ ਜਾਊਗਾ, ਹੋਰ ਕਿੱਥੇ ਜਾਊਗਾ।
ਪਾਂਡਵਾਂ ਦੇ ਪੱਖ ਵਿੱਚ ਆਇਆ ਹੋਊਗਾ, ਇਹ ਤਾਂ ਆਇਆ ਹੋਊਗਾ, ਪੰਜਾਂ ਨੂੰ ਸਲਾਹ ਮੈਨੂੰ ਤਾਂ ਵਗਾਊਗਾ, ਮੈਨੂੰ ਤਾਂ ਵਗਾਊਗਾ।
ਕਹਿੰਦੇ ਝੂਠੇ ਝੂਠੇ ਗੁਣ ਪਾਂਡਵਾਂ ਦੇ ਗਾਊਗਾ, ਪਾਂਡਵਾਂ ਦੇ ਗਾਊਗਾ, ਮੇਰੇ ਮੇਲੀ ਆਊ ਹੋਰ ਕਿੱਥੇ ਜਾਊਗਾ, ਹੋਰ ਕਿੱਥੇ ਜਾਊਗਾ।
ਬੁਰੀ ਸੋਚ ਵਾਲਾ ਭਰਿਆ ਹੰਕਾਰ ਦਾ, ਭਰਿਆ ਹੰਕਾਰ ਦਾ, ਜਾਣ ਨਾ ਮਰਮ ਕ੍ਰਿਸ਼ਨ ਮੁਰਾਰ ਦਾ, ਕ੍ਰਿਸ਼ਨ ਮੁਰਾਰ ਦਾ।
ਹੋ ਭੀਮ ਐਸਾ ਬੰਦਾ ਪ੍ਰੇਮ ਕੀ ਵਿਖਾਊਗਾ, ਪ੍ਰੇਮ ਕੀ ਵਿਖਾਊਗਾ, ਮੇਰੇ ਮੇਲੀ ਆਊ ਹੋਰ ਕਿੱਥੇ ਜਾਊਗਾ, ਹੋਰ ਕਿੱਥੇ ਜਾਊਗਾ।
ਸਾਰੇ ਕਹੋ ਸ਼੍ਰੀ ਕ੍ਰਿਸ਼ਨ ਭਗਵਾਨ ਕੀ ਜੈ। ਸਤਨਾਮ ਸ਼੍ਰੀ ਵਾਹਿਗੁਰੂ। ਬਾਬਾ ਬਲਰਾਮ ਦਾਸ ਜੀ ਦੇ ਤਪੋ ਸਥਾਨ ਤੇ ਆਓ, ਜੈ ਬੁਲਾਈ ਉਹਨਾਂ ਦੇ ਨਾਮ ਦੀ। ਬਾਬਾ ਬਲਰਾਮ ਦਾਸ ਜੀ ਮਹਾਰਾਜ ਕੀ। ਤਪੱਸਿਆ ਦੀ ਮੂਰਤ, ਸਾਖਸ਼ਾਤ ਚੱਲਦੀ ਫਿਰਦੀ ਤਪੱਸਿਆ ਦੀ ਮੂਰਤ, ਬ੍ਰਹਮਲੀਨ ਬ੍ਰਹਮ ਪੁਰਸ਼ ਬ੍ਰਹਮਨਿਸ਼ਠ ਕਰਮ ਯੋਗੀ ਗਿਆਨ ਯੋਗੀ ਭਗਤ ਯੋਗੀ ਬਾਬਾ ਬਲਰਾਮ ਦਾਸ ਜੀ ਮਹਾਰਾਜ ਕੀ ਜੈ।
ਕੀ ਜੈ। ਬੀਬੀ ਤੇ ਸੇਵਾਦਾਰਾਂ ਵੱਲੋਂ ਤਿਆਰ ਕੀਤੇ ਗਏ ਗੁਰੂ ਕੇ ਲੰਗਰ ਸਾਰੇ ਮਹਾਂਪੁਰਸ਼ਾਂ ਅਤੇ ਸੰਗਤਾਂ ਨੇ ਇਕੱਠੇ ਬੈਠ ਕੇ ਛਕਿਆ ਅਤੇ ਆਏ ਮਹਾਂਪੁਰਸ਼ਾਂ ਦੀ ਮਹੰਤ ਅਕਾਲ ਦਾਸ ਜੀ ਅਤੇ ਸੇਵਾਦਾਰ ਸ਼੍ਰੀ ਹਰੀ ਦੇ ਪੰਨਾ ਬਰਾੜ Jatt Jotshi Singhpura ਵੱਲੋਂ ਪੰਗਤ ਪੂਜਾ ਵੀ ਕੀਤੀ ਗਈ ਅਤੇ ਆਏ ਮਹਾਂਪੁਰਸ਼ਾਂ ਨੂੰ ਜੀ ਆਇਆਂ ਵੀ ਆਖਿਆ ਗਿਆ। ਅਖੀਰ ਸਾਡੇ ਰਿਪੋਰਟਰ ਗੌਰਵ ਗਰਗ ਸ਼ੇਰਪੁਰ ਨਾਲ ਗੱਲਬਾਤ ਕਰਦਿਆਂ ਸ਼੍ਰੀ ਹਰੀ ਦੇ ਪੰਨਾ ਬਰਾੜ Jatt Jotshi Singhpura ਵੱਲੋਂ ਆਪਣੇ ਵਿਚਾਰ ਸਾਂਝੇ ਕੀਤੇ ਗਏ ਅਤੇ ਆਏ ਮਹਾਂਪੁਰਸ਼ਾਂ ਦਾ, ਸੰਗਤਾਂ ਦਾ ਅਤੇ ਸੇਵਾਦਾਰਾਂ ਦਾ ਅਸਥਾਨ ਦੇ ਗੱਦੀ ਨਸ਼ੀਨ ਸ਼੍ਰੀਮਾਨ ਮਹੰਤ ਅਕਾਲ ਦਾਸ ਜੀ ਵੱਲੋਂ ਧੰਨਵਾਦ ਵੀ ਕੀਤਾ ਗਿਆ ਅਤੇ ਜੀ ਆਇਆਂ ਵੀ ਆਖਿਆ ਗਿਆ। ਡੇਰਾ ਬਾਬਾ ਗਿਆਨ ਦਾਸ ਜੀ ਮਹਾਰਾਜ, ਪਿੰਡ ਸਿੰਘਪੁਰਾ, ਜ਼ਿਲ੍ਹਾ ਸਿਰਸਾ, ਹਰਿਆਣਾ ਤੋਂ ਗੌਰਵ ਗਰਗ ਸ਼ੇਰਪੁਰ ਦੀ ਇੱਕ ਖਾਸ ਰਿਪੋਰਟ।
ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ ਤੇਰੇ। ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ ਤੇਰੇ। ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ ਤੇਰੇ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ ਤੇਰੇ। ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ ਤੇਰੇ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ ਤੇਰੇ। ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ ਤੇਰੇ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨ ਆਵੈ। ਬੋਲ ਨ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨ ਆਵੈ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਵੈ ਨੇਰੇ ਮੇਰੇ RAM ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਮੇਰੇ RAM ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਮੇਰੇ RAM ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਮੇਰੇ RAM ਰਾਏ।
ਬੋਲ ਬਾਬਾ ਸ਼੍ਰੀ ਚੰਦਰ ਭਗਵਾਨ ਕੀ ਜੈ। ਬੋਲ ਬਾਬਾ ਗਿਆਨਦਾਸ ਮਹਾਰਾਜ ਕੀ ਜੈ। ਬੋਲ ਬਾਬਾ ਬਲਰਾਮ ਦਾਸ ਮਹਾਰਾਜ ਕੀ ਜੈ। ਦੋ ਤਿਥੀਆਂ, ਪੋਹ ਦੀ ਸੰਗਰਾਂਦ, ਪੁੰਨਿਆ, ਸਾਧੂ ਸੰਤਾਂ ਮਹਾਂਪੁਰਸ਼ਾਂ ਦਾ, ਫਕਰਾਂ ਦਾ, ਫਕੀਰਾਂ ਦਾ ਇਕੱਠ, ਪਿੰਡ ਸਿੰਘਪੁਰਾ ਹਰਿਆਣਾ। ਸੰਤ ਬਾਬਾ ਬਲਰਾਮ ਦਾਸ ਮਹਾਰਾਜ ਜੀ ਦੀ ਜਿਹੜੀ ਰੀਤ ਚਲਾਈ ਹੋਈ ਹੈ, ਇਕੱਤੀ ਸ੍ਰੀ ਸਹਿਜ ਪਾਠਾਂ ਦੇ ਭੋਗ ਪਾਏ ਗਏ। ਕਵਿਸਰ ਭੀਮ ਮੌੜ ਉਹਨਾਂ ਨੇ ਕਵਿਸਰੀ ਕੀਤੀ, ਗੁਰੂਆਂ ਦੇ ਗੁਣਗਾਨ ਕੀਤੇ। ਸੰਤ ਬਾਬਾ ਮੌਕੇ ਤੇ ਗੱਦੀ ਨਸੀਨ ਬਾਬਾ ਜੀ ਅਕਾਲ ਦਾਸ ਦੇਖ ਰੇਖ ਹੇਠਾਂ ਉਹਨਾਂ ਨੇ ਸਾਰਾ ਸੰਗਤ ਨੂੰ ਆਸ਼ੀਰਵਾਦ ਦਿੱਤਾ। ਸਹਿਜ ਪਾਠਾਂ ਦੇ ਭੋਗ ਪਾਏ ਗਏ, ਪੰਗਤ ਕੀਤੀ ਗਈ ਫਕਰਾਂ ਦੀ। ਇਸ ਡੇਰੇ ਦੇ ਵਿੱਚ ਪਿੰਡ ਸਿੰਘਪੁਰਾ ਡੇਢ ਦੋ ਸੌ ਸਾਲ ਤੋਂ ਲਾ ਕੇ ਸੁਣਦੇ ਆਏ ਆ ਵੀ ਬਹੁਤ ਜ਼ਿਆਦਾ ਸੁੱਖਾਂ ਪੂਰੀਆਂ ਸਾਡੇ ਸਾਹਮਣੇ, ਬੜੇ ਇੱਥੇ ਲੋਕਾਂ ਦੀਆਂ ਜਿਹੜੀਆਂ ਸੰਗਤ ਦੀਆਂ ਸੁੱਖਾਂ ਹੈ, ਬੜੀ ਕਿਰਪਾ ਹੁੰਦੀ ਹੈ ਮਹਾਂਪੁਰਸ਼ਾਂ ਦੀ, ਵੱਡਿਆਂ ਦੀ, ਗੁਰਬਾਣੀ ਦੇ ਜਾਪ ਹੁੰਦੇ ਹੈ। ਤਾਂ ਉਹ ਰੀਤ ਬਾਬਾ ਬਲਰਾਮ ਦਾਸ ਮਹਾਰਾਜ ਜੀ ਦੀ ਚਲਾਈ ਹੋਈ ਦੋ ਹਜ਼ਾਰ ਸੰਨ ਦੀ ਚੌਵੀ ਪੱਚੀ ਸਾਲ ਹੋ ਗਏ ਤੇ ਅੱਜ ਵੀ ਸ੍ਰੀ ਸ੍ਰੀ ਸਹਿਜ ਪਾਠਾਂ ਦੇ ਭੋਗ ਪਾਏ ਗਏ, ਪੰਗਤਾਂ ਹੋਈਆਂ, ਸੰਗਤਾਂ ਦੇ ਇਕੱਠ ਹੋਏ। ਮੇਰੇ ਵੱਲੋਂ, ਜੱਟ ਜੋਤਸ਼ੀ ਵੱਲੋਂ, ਸੰਤ ਬਾਬਾ ਅਕਾਲ ਦਾਸ ਮਹਾਰਾਜ ਜੀ ਵੱਲੋਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਜੀ ਆਇਆਂ। ਬੋਲ ਬਾਬਾ ਸ਼੍ਰੀ ਚੰਦਰ ਭਗਵਾਨ ਕੀ ਜੈ। ਬੋਲ ਬਾਬਾ ਗਿਆਨਦਾਸ ਮਹਾਰਾਜ ਕੀ ਜੈ।
ਪੰਜਾਬ, ਹਰਿਆਣਾ, ਰਾਜਸਥਾਨ ਅਤੇ ਹਿਮਾਚਲ ਦੇ ਪਿੰਡਾਂ ਤੇ ਸ਼ਹਿਰਾਂ ਵਿੱਚ ਪ੍ਰੋਗਰਾਮ ਦੀ ਕਵਰੇਜ ਲਈ ਸੰਪਰਕ ਕਰੋ ਗੌਰਵ ਗਰਗ ਸ਼ੇਰਪੁਰ, ਮੋਬਾਈਲ ਚੁਰਾਨਵੇਂ ਇੱਕ ਸੌ ਸੱਤਰ ਛੱਤੀ ਤਿੰਨ ਸੌ ਇੱਕ ਅਤੇ ਅਠਾਨਵੇਂ ਇੱਕ ਸੌ ਇਕਤਾਲੀ ਛੱਤੀ ਤਿੰਨ ਸੌ ਇੱਕ।